ਹਾਂਜੀ, ਅੱਜ ਗੱਲ ਕਰਦੇ ਹਾਂ ਯੂਨੀਫਾਰਮ ਸਿਵਲ ਕੋਡ ਦੀ। ਕਹਿੰਦੇ ਇਹ ਕੋਡ ਭਾਰਤ ਸਰਕਾਰ ਲੈ ਕੇ ਆ ਰਹੀ ਹੈ, ਬੜਾ ਹੱਲਾ ਗੁੱਲਾ ਹੋ ਰਿਹਾ। ਪਹਿਲੀ ਗੱਲ ਤਾਂ ਮੈਨੂੰ ਕੋਈ ਕੋਡ ਬਾਰੇ ਡਰਾਫਟ ਨਹੀਂ ਮਿਲਿਆ ਜਿਸ ਤੋਂ ਮੈਂ ਉਹਦੇ ਨੁਕਤੇ ਚੀਨੀਆਂ ਜਾਂ ਕੱਢ ਸਕਦਾ, ਪਰ ਜਿਹੜਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਪਹਿਲਾਂ ਹੀ, ਉਹਨਾਂ ਨੇ ਆਪ ਨਹੀਂ ਕੋਡ ਪੜ੍ਹਿਆ ਔਰ ਕੋਡ ਦਾ ਮਤਲਬ ਕੀ ਹੈ। ਪਰ ਜਦੋਂ ਆਈਪੀਸੀ ਇੱਕ ਹੈ ਤੇ ਐਕਟ ਵੀ ਇੱਕ ਹੋਣਾ ਚਾਹੀਦਾ, ਸਾਰੇ ਕਾਨੂੰਨ ਇੱਕ ਹੋਣੇ ਚਾਹੀਦੇ ਨੇ, ਸਾਰੀਆਂ ਸਟੇਟਾਂ 'ਚ ਇੱਕੋ ਕਾਨੂੰਨ ਲਾਗੂ ਹੋਣੇ ਚਾਹੀਦੇ ਨੇ, ਇਹ ਜ਼ਰੂਰ ਕਰਨਾ ਚਾਹੀਦਾ। ਹੁਣ ਸਿੱਖਾਂ ਦੇ ਜੋ ਆਨੰਦ ਕਾਰਜ ਨੇ, ਆਨੰਦ ਮੈਰਿਜ ਐਕਟ ਦੇ ਅੰਡਰ ਹੁੰਦੇ ਨੇ, ਉਹ ਵੀ ਐਕਟ ਲਾਗੂ ਹੈ, ਹਿੰਦੂ ਮੈਰਿਜ ਐਕਟ ਵੀ ਹੈ, ਮੁਸਲਿਮ ਲਾ ਬੋਰਡ ਦੇ ਵੀ ਆਪਣੇ ਐਕਟ ਨੇ, ਬਹੁਤ ਸਾਰੇ ਐਕਟ ਨੇ। ਫਿਰ ਲੋੜ ਕੀ ਹੈ? ਲੋੜ ਉੱਥੇ ਪ੍ਰੋਬਲਮ ਜਦੋਂ ਆਉਂਦੀ ਹੈ ਕਿ ਇਹ ਜੋ ਵਿਆਹ ਨੇ ਕਈ ਵਾਰੀ ਕਾਨੂੰਨੀ ਰੂਪ 'ਚ ਮਾਨੇ ਨਹੀਂ ਹੁੰਦੇ। ਹੁਣ ਆਪਾਂ ਪੰਜਾਬ ਦਾ ਐਗਜ਼ਾਮਪਲ ਲਈਏ, ਬਹੁਤ ਸਾਰੇ ਲਾੜੇ ਇੱਥੇ ਆ ਕੇ ਵਿਆਹ ਕਰਾ ਕੇ ਭੱਜ ਗਏ, ਗੁਰਦੁਆਰਿਆਂ 'ਚ ਵਿਆਹ ਕਰਾਇਆ, ਭੱਜ ਗਏ, ਮੈਰਿਜ ਰਜਿਸਟਰ ਨਹੀਂ ਕਰਾਈ। ਹੁਣ ਉਹੋ ਜਿਹੇ ਬੰਦਿਆਂ ਤੇ ਨਕੇਲ ਪਾਉਣ ਵਾਸਤੇ ਤੁਹਾਨੂੰ ਕੋਈ ਕਾਨੂੰਨ ਚਾਹੀਦਾ, ਕਿਉਂਕਿ ਉਹ ਜਿਹੜਾ ਗੁਰਦੁਆਰੇ 'ਚ ਵਿਆਹ ਹੋ ਗਿਆ ਉਹ ਕਿਤੇ ਇੰਟਰਨੈਸ਼ਨਲ ਕੋਰਟ 'ਚ ਜਾਂ ਇੰਟਰਨੈਸ਼ਨਲ ਲਾਅ 'ਚ ਉਹ ਸਰਟੀਫਿਕੇਟ ਐਕਸੈਪਟਡ ਨਹੀਂ ਹੈ ਔਰ ਉਹ ਬੰਦੇ ਨੇ ਦੁਬਾਰਾ ਆਉਣਾ ਹੀ ਨਹੀਂ ਵੀ ਕੋਰਟ ਮੈਰਿਜ ਰਜਿਸਟਰ ਕਰਾਵੇ। ਤੇ ਇਸ ਕਰਕੇ ਔਰਤਾਂ ਦੇ ਹੱਕਾਂ ਨੂੰ, ਖਾਸ ਕਰ ਬਰਾਬਰ ਦੇ ਹੱਕ ਦਿਵਾਉਣ ਨੂੰ, ਜਿਵੇਂ ਮੁਸਲਿਮ ਲਾ ਬੋਰਡ 'ਚ ਉਹਨਾਂ ਨੂੰ ਹੱਕ ਨਹੀਂ ਮਿਲਦੇ, ਇਹ ਜ਼ਰੂਰੀ ਹੈ ਵੀ ਇੱਕ ਐਕਟ ਹੋਣਾ ਚਾਹੀਦਾ। ਬਾਕੀ ਅਸੀਂ ਕਹਿੰਦੇ ਵੀ ਧਰਮ 'ਚ ਇੰਟਰਫੇਰੈਂਸ ਹੈ। ਸਾਡੇ ਧਰਮ ਦੇ ਲੋਕ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਫਰਾਂਸ ਹਰ ਜਗ੍ਹਾ ਰਹਿ ਰਹੇ ਨੇ। ਪੰਜਾਬੀ ਤਾਂ ਤੁਹਾਨੂੰ ਹਰ ਜਗ੍ਹਾ ਮਿਲਦੇ ਆ ਕਿ ਉਹਨਾਂ ਨੇ ਆਪਣਾ ਧਰਮ ਛੱਡਤਾ। ਇਹ ਪੰਜੇ ਸਟੇਟਾਂ ਕੰਟਰੀ ਜਿਹੜੇ ਮੈਂ ਕਹੇ ਇੱਥੇ ਯੂਨੀਫਾਰਮ ਸਿਵਲ ਕੋਡ ਲਾਗੂ ਹੈ, ਉਹਨਾਂ ਦੇ ਬੱਚੇ ਉੱਥੇ ਬੋਰਨ ਐਂਡ ਬਰੋਟ ਅਪ ਨੇ ਤੇ ਉਹ ਵੀ ਸਿੱਖ ਨੇ, ਸਿੱਖ ਪਹਿਰਾਵਾ ਵੀ ਪਾਉਂਦੇ ਨੇ, ਸਾਰੇ ਪੰਜੇ ਕਕਾਰ ਵੀ ਸਜਾਉਂਦੇ ਨੇ ਤੇ ਦਾੜ੍ਹੀ ਕੇਸ ਰੱਖਦੇ ਨੇ, ਸਭ ਕੁਝ। ਉਹਨਾਂ ਦਾ ਧਰਮ ਤਾਂ ਭ੍ਰਸ਼ਟ ਨਹੀਂ ਹੋਇਆ ਕਿਉਂਕਿ ਉੱਥੇ ਸਾਰਾ ਕੁਝ ਯੂਨੀਫਾਰਮ ਸਿਵਲ ਕੋਡ ਹੈ। ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈ ਤੇ ਨਾ ਹੀ ਉਹਨਾਂ ਨੇ ਕਦੇ ਮੰਗ ਕੀਤੀ ਵੀ ਅਸੀਂ ਨਹੀਂ ਇੱਥੇ ਕੋਰਟਾਂ 'ਚ ਮੈਰਿਜ ਰਜਿਸਟਰ ਕਰਾਉਣੀਆਂ, ਅਸੀਂ ਤੇ ਐਸੇ ਐਕਟ ਦੇ ਨਾਲ ਚੱਲਾਂਗੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹਦੇ 'ਚ ਕੋਈ ਹਰਜ ਨਹੀਂ ਹੈ, ਇਹ ਇੱਕ ਐਡੀਸ਼ਨਲ ਸੇਫਟੀ ਹੈ। ਔਰ ਡਾਈਵੋਰਸ ਵਗੈਰਾ ਦੇ ਕੰਮ ਇੱਥੇ ਜੋ ਸਾਲਾਂ ਲੱਗ ਜਾਂਦੇ ਨੇ, ਇੱਕ ਧਿਰ ਜੇ ਦੂਜੇ ਨੂੰ ਪਰੇਸ਼ਾਨ ਕਰਨ ਤੇ ਆ ਜਾਏ ਤੇ ਬਹੁਤ ਮੁਸ਼ਕਲ ਹੋ ਜਾਂਦਾ ਹੈ। ਉੱਥੇ ਕੰਮ ਸਿੰਪਲ ਹੈ, ਤੁਹਾਨੂੰ ਸਾਰੀਆਂ ਚੀਜ਼ਾਂ ਬੜੀਆਂ ਕਾਨੂੰਨੀ ਰੂਪ ਤੋਂ ਚੱਲਦੀਆਂ ਨੇ, ਸਿੰਪਲ ਹੈ ਔਰ ਇਸ ਕਰਕੇ ਬਰਾਬਰੀ ਦਾ ਹੱਕ ਦਿਵਾਉਣ ਲਈ ਅਜਿਹਾ ਕਾਨੂੰਨ ਜ਼ਰੂਰ ਹੈ। ਪਰ ਹਾਂ, ਇਸ ਤੇ ਚਰਚਾ ਹੋਣੀ ਚਾਹੀਦੀ ਹੈ, ਇਹ ਸਿਰਫ ਇੱਕ ਇਲੈਕਸ਼ਨ ਦਾ ਮੁੱਦਾ ਨਾ ਹੋਵੇ ਔਰ ਇਹਦੇ 'ਚ ਕੀ ਹੈ ਉਹ ਤੋਂ ਸਭ ਤੋਂ ਸੁਝਾਅ ਲੈ ਲੈਣੇ ਚਾਹੀਦੇ ਨੇ ਔਰ ਸੁਝਾਅ ਲੈ ਕੇ ਹੀ ਸਰਕਾਰ ਨੂੰ ਅੱਗੇ ਵਧਣਾ ਚਾਹੀਦਾ। ਇਹ ਨਾ ਹੋਵੇ ਕਿਸਾਨਾਂ ਦੇ ਕਾਨੂੰਨ ਵਾਂਗੂ ਇੱਕ ਆਰਡੀਨੈਂਸ ਪਾਸ ਕਰਕੇ ਬਣਾਏ ਜਾਣ ਤੇ ਦੂਜੇ ਆਰਡੀਨੈਂਸ ਨਾਲ ਬਿਨਾਂ ਕਿਸੇ ਨੂੰ ਦੱਸੇ ਵਾਪਸ ਵੀ ਲੈ ਲਏ ਜਾਣ। ਅਜਿਹਾ ਕੰਮ ਨਾ ਹੋਵੇ, ਪ੍ਰੋਪਰ ਚੌਪਾਲ ਤੋਂ ਲੈ ਕੇ ਪਾਰਲੀਮੈਂਟ ਤੱਕ ਡਿਸਕਸ਼ਨ ਹੋਵੇ ਔਰ ਉਸ ਤੋਂ ਬਾਅਦ ਜੋ ਲੋਕਾਂ ਦੀਆਂ ਰੈਕਮੈਂਡੇਸ਼ਨਾਂ ਨੇ ਉਹ ਵਿੱਚ ਇਨਕੋਰਪੋਰੇਟ ਕਰਕੇ ਐਕਟ ਜ਼ਰੂਰ ਬਣੇ ਤਾਂ ਕਿ ਸਭ ਨੂੰ ਬਰਾਬਰ ਦਾ ਹੱਕ ਮਿਲੇ ਔਰ ਕਾਨੂੰਨੀ ਲੜਾਈ ਲੜਨੀ ਹਰੇਕ ਵਾਸਤੇ ਬਰਾਬਰ ਹੋਵੇ। ਸਾਡੀ ਵੀਡੀਓ ਦੇਖਣ ਲਈ ਧੰਨਵਾਦ, ਸ਼ੇਅਰ ਕਰਨ ਲਈ ਔਰ ਇਸ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ। ਦੇਖਦੇ ਰਹੋ ਸਾਡਾ ਚੈਨਲ ਤੇ ਅਜਿਹੇ ਵੀਡੀਓ ਅਸੀਂ ਪਾਉਂਦੇ ਰਹਾਂਗੇ।